ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਹੈ। ਸਾਰਿਆਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਇੱਕ ਤੀਜੇ ਸੂਏ ਬਿਲਕੁਲ ਭਾਰੀ ਬਾਡੀ ਦੇ ਵਿੱਚ ਨੀਲੀ ਦੀ ਮੱਝ, ਪਿੱਛੇ ਨੀਲੀ ਦੀ ਕੱਟੀ, ਬਹੁਤ ਸੋਹਣੀ, ਸਾਰੀਆਂ ਨਿਸ਼ਾਨੀਆਂ ਨੂੰ ਕਵਰ ਕਰਦੀ ਆ। ਚੈੱਕ ਕਰੋ ਮੱਝ, ਦੇਖੋ ਬਹੁਤ ਸੋਹਣਾ ਥਣ ਹਵਾਨਾ ਲੇਵਾ, ਚੰਗੀ ਕੁਆਲਿਟੀ ਦੀ ਹੈ। ਬਿਲਕੁਲ ਸਾਰੀਆਂ ਨਿਸ਼ਾਨੀਆਂ ਨੂੰ ਬਿਲਕੁਲ ਕਵਰ ਕਰਨ ਦੀ ਆ। ਜਿਹੜਾ ਹਵਾਨਾ ਉਹਦਾ ਫੁੱਲ ਸਾਈਜ਼ ਬਹੁਤ ਹੀ ਵਧੀਆ ਜੀ। ਮੋੜਿਆ ਹੋਇਆ ਇਹਨੂੰ। ਤੀਜਾ ਸੂਆ ਸੂਈ ਆ, ਬਿਲਕੁਲ ਚੁਆ ਇੱਕ ਨੰਬਰ। ਬਿਲਕੁਲ ਚੌਥਾ ਦਿਨ ਸੂਈ ਨੂੰ ਹੋਇਆ, ਸੌਰੀ ਸੱਤਵਾਂ ਦਿਨ ਅੱਜ ਸੂਈ ਨੂੰ ਹੋਇਆ। ਬਿਲਕੁਲ ਨੀਲੀ ਅੱਖ ਆ, ਬਿਲਕੁਲ ਸਿੰਗ ਆ ਜਿਹੜਾ ਕਈ ਪਸ਼ੂਆਂ ਨੂੰ ਆਦਤ ਹੁੰਦੀ ਹੈ ਨਾਲ ਖੁਰਲੀ ਦੇ ਮਾਰ ਮਾਰ ਕੇ ਜਿਹੜਾ ਇਹਦਾ ਘਸਿਆ ਪਿਆ ਵਾ। ਕਈ ਵਾਰ ਕੰਧ ਨਾਲ ਪਸ਼ੂ ਬੱਝੇ ਰਹਿੰਦੇ ਨੇ ਉਹਦੇ ਕਾਰਨ। ਬਾਕੀ ਕਿਸੇ ਨੇ ਅੱਗੇ ਵੀਰ ਨੇ ਨੀਲੀ ਦੇ ਬੱਚੇ ਲੈਣੇ ਹੋਣ ਜਾਂ ਨੀਲੀ ਦੇ ਕੰਮ ਕਰਨਾ ਹੋਵੇ, ਭਾਰੀ ਬਾਡੀ ਦੇ ਵਿੱਚ ਮੱਝ ਤੇ ਅੱਗੇ ਚੰਗੇ ਬੱਚੇ ਪਾਊਗੀ। ਕੰਟੈਕਟ ਨੰਬਰ ਆਪਣੇ ਰਹਿਣਗੇ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five. ਆ ਚੈੱਕ ਕਰੋ, ਪਿੱਛੇ ਨੀਲੀ ਦੀ ਬਹੁਤ ਸੋਹਣੀ ਫੀਮੇਲ ਕੱਟੀ ਆ, ਸੂਹ ਤੇ ਵੀ ਨਿਸ਼ਾਨ ਆ। ਜਿਹੜਾ ਦੁੱਧ ਇਸ ਟਾਈਮ ਮੱਝ ਦੇ ਥੱਲੇ ਕੋਈ ਨੌ ਲੀਟਰ ਦੇ ਲਗਭਗ ਜਿਹੜਾ ਰੈਡੀ ਆ। ਆ ਦੇਖੋ ਤੁਸੀਂ, ਬਿਲਕੁਲ ਮਾਲੀਆਂ ਵਾਂਗੂ ਇਹਦੇ ਫੇਸ ਦੀ ਕੁਆਲਿਟੀ ਆ। ਬਿਲਕੁਲ ਨਾਲ ਹੀ ਸਿੰਗ ਲੱਗਾ ਛੋਟਾ, ਸਾਰੀਆਂ ਨਿਸ਼ਾਨੀਆਂ ਕਵਰ ਕਰਨ ਦੀ ਆ। ਇੱਥੇ ਪਹੁੰਚ ਕਰਨ ਲਈ ਜਿਵੇਂ ਤੁਸੀਂ ਪਿੰਡ ਜੋੜ ਸਿੰਘ ਵਾਲਾ ਆਉਣਾ ਹੋਵੇ, ਪੱਟੀ ਤੋਂ ਆ ਸਕਦੇ, ਵੱਡੇ ਸਭਰਾ ਤੋਂ, ਨਾਲ ਲੱਗਦੇ ਪਿੰਡ ਦੁੱਬਲੀ, ਪ ਹਰੀਕੇ ਪੱਤਣ, ਸਾਰੇ ਥਾਵਾਂ ਦੇ ਉੱਤੇ ਫਾਰਮ 'ਤੇ ਤੁਸੀਂ ਵਿਜ਼ਿਟ ਕਰ ਸਕਦੇ ਜੋ। ਤਾਂ ਇੱਥੇ ਵਿਕਰੀ ਵਾਸਤੇ ਆਪਣੇ ਕੋਲ ਪਸ਼ੂ ਆਉਂਦੇ ਜਾਂਦੇ ਰਹਿੰਦੇ ਨੇ। ਇੱਕ ਆਪਣੇ ਕੋਲ ਆ ਜਰਸੀ ਵੱਛੀ ਆ, ਦੂਜੇ ਸੂਏ ਵੀ ਸੂਈ ਆ। ਇੱਕ ਐਚ ਐਫ ਵੱਛੀ ਆ ਪਹਿਲਣ, ਇਹ ਵੀ ਸੂਈ ਆ। ਸਾਰੇ ਪਸ਼ੂ ਜਿਹੜੇ ਸੂਏ ਸਵਾਏ ਨੇ ਅਤੇ ਕੰਟੈਕਟ ਕਰਕੇ ਇਹਨਾਂ ਦਾ ਜਿਹੜਾ ਰੇਟ ਆ ਤੁਸੀਂ ਕਨਫਰਮ ਕਰ ਸਕਦੇ ਜੋ। ਵੈਸੇ ਆਪਾਂ ਦੱਸ ਹੀ ਦਿੰਦੇ ਹਾਂ, ਇਹ ਜਿਹੜੀ ਵੱਛੀ ਆ ਜਰਸੀ, ਇਹ ਬਤਾਲੀ ਹਜ਼ਾਰ ਰੁਪਏ ਦੀ ਆ। ਠੀਕ ਹੈ ਜੀ। ਆਹ ਜਿਹੜੀ ਆ ਇਹ ਅਠਤਾਲੀ ਹਜ਼ਾਰ ਰੁਪਏ ਦੀ ਹੈ ਜੀ। ਪਿੱਛੇ ਇਹਦੇ ਫੀਮੇਲ ਕਾਫ ਆ ਗਈ ਹੈ, ਬੱਚਾ ਆ ਗਿਆ ਇਹਦਾ। ਬਾਕੀ ਜਿਹੜਾ ਮੱਝ ਦਾ ਰੇਟ ਆ ਉਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਮੱਝ ਦਾ ਰੇਟ ਆ ਜਿਹੜਾ ਤਿਹੱਤਰ ਹਜ਼ਾਰ ਰੁਪਈਆ ਮੁੱਲ ਆ, ਉਹ 'ਚੋਂ ਮਾਣ ਤਾਣ ਜਿਹੜਾ ਕੀਤਾ ਜਾਊਗਾ। ਅਤੇ ਇਹ ਜਿਹੜੀ ਜਰਸੀ ਗਾਂ ਸੀਗੀ ਇਹ ਉਹਦਾ ਬੱਚਾ ਵਾ। ਸਾਰੇ ਪਸ਼ੂ ਚਾਰ ਪੰਜ ਦਿਨ ਤੋਂ ਜਿਹੜੇ ਸੂਏ ਨੇ। ਬਾਕੀ ਕੰਟੈਕਟ ਕਰਨ ਲਈ ਫਿਰ ਦੁਬਾਰਾ ਤੋਂ ਆਪਾਂ ਨੰਬਰ ਦੱਸ ਦਿੰਦੇ ਹਾਂ, ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ 'ਤੇ ਕੰਟੈਕਟ ਕਰ ਸਕਦੇ ਜੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।